ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰਿਓ। ਅੱਜ ਦੀ ਜਿਹੜੀ ਵਿਜ਼ਿਟ ਹੈਗੀ ਹੈ ਦੋਸਤੋ, ਆਪਣੀ ਪਿੰਡ ਲਖਣੇ ਹੈਗੀ ਹੈ ਜੀ। ਲਖਣਾ ਪਿੰਡ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜੀ। ਠੀਕ ਆ। ਸ਼ਬਾਜਪੁਰ ਕੈਰੋਂ ਵੀ ਬਿਲਕੁਲ ਜਿਹੜਾ ਥੋੜ੍ਹੀ ਥੋੜ੍ਹੀ ਦੂਰੀ ਤੇ ਜਿਹੜੇ ਦੋਸਤੋ ਪਿੰਡ ਹੈਗੇ ਆ। ਠੀਕ ਆ। ਤੇ ਸੁੱਗਾ ਪਿੰਡ ਬਿਲਕੁਲ ਲਾਗੇ ਆ ਤੇ ਫਰੰਦੀਪੁਰ ਵੀ ਜਿਹੜਾ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਆ। ਤੇ ਖਾਸ ਵਿਜ਼ਿਟ ਜਿਹੜੀ ਹੈਗੀ ਆ ਤੁਹਾਨੂੰ ਪਿੰਡ ਕਰਨੀ ਪੈਣੀ ਆ, ਲਖਣੇ ਪਿੰਡ ਦੇ ਵਿੱਚ ਤੁਹਾਨੂੰ ਵਿਜ਼ਿਟ ਕਰਨੀ ਪੈਣੀ ਆ। ਵੀਰ ਕਮਲ ਦੇ ਕੋਲੇ ਆਏ ਆ ਤੇ ਐਨੀਮਲ ਜਿਹੜੇ ਹੈਗੇ ਦੋਸਤੋ, ਤੁਹਾਨੂੰ ਦੋ ਵੈੜਾਂ ਦਿਖਾਵਾਂਗੇ। ਠੀਕ ਆ। ਇੱਕ ਜਰਸੀ ਦੇ ਵਿੱਚ ਵੈੜ ਹੋਵੇਗੀ, ਇੱਕ ਬਿਲਕੁਲ ਤਾਜ਼ੀ ਸੂਈ ਆ, ਬੌਲੇ ਦੇ ਵਿੱਚ ਚੱਲਣ ਡਿਆ ਦੁੱਧ ਜਿਹੜਾ ਬੌਲੇ ਦੇ ਵਿੱਚ ਆ ਦੋਸਤੋ, ਵੈੜ ਦਿਖਾਵਾਂਗੇ ਤੇ ਇੱਕ ਨਾਲ ਮੱਝ ਦਿਖਾਵਾਂਗੇ ਤੁਹਾਨੂੰ। ਠੀਕ ਆ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ, ਜਾਣਕਾਰੀ ਆ ਵੀਰ ਕਮਲ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਪਿੰਡ ਤੁਸੀਂ ਵਿਜ਼ਿਟ ਕਰਕੇ ਪਸ਼ੂ ਨੂੰ ਟਿੱਪ ਸਕਦੇ ਹੋ, ਜਿਹੜਾ ਸੂਣ ਵਾਲਾ, ਖਾਸ ਤੌਰ ਤੇ ਜਿਹੜਾ ਪਸ਼ੂ ਸੂਇਆ ਉਹਦੀ ਚੁਆਈ ਇੱਕ ਟਾਈਮ ਦੀ, ਦੋ ਟਾਈਮ ਦੀ ਜਿਹੜੀ ਆ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਸਕਦੇ ਹੋ। ਨੰਬਰ ਜਿਹੜੇ ਆਪਾਂ ਕਮਲ ਬਾਈ ਦੇ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰਦੇ ਨੇ, ਨੰਬਰਾਂ ਤੇ ਤੁਸੀਂ ਸੰਪਰਕ ਕਰਨਾ। ਅੱਜ 7 ਮਾਰਚ ਨੂੰ ਦੋਸਤੋ ਵੀਡੀਓ ਬਣਾ ਰਹੇ ਹਾਂ, ਸਮਾਂ 12:30 ਵਜੇ ਦਾ ਹੈਗਾ। ਠੀਕ ਹੈ ਜੀ, ਦੁਪਹਿਰ ਦਾ ਜਿਹੜਾ ਸਮਾਂ। ਆਓ ਗੱਲ ਕਰਦੇ ਹਾਂ ਵੀਰ ਕਮਲ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ, ਕੀ ਡਿਟੇਲ ਹੈਗੀ ਆ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਕਮਲ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ ਭਰਾ?
ਹਾਂਜੀ, ਵਧੀਆ ਵਧੀਆ ਵੀਰ ਜੀ।
ਠੀਕ ਹੈ। ਪਸ਼ੂ ਫਿਰ ਵੀਰ ਜੀ ਵਿਕਦੇ ਬੁਕਦੇ ਰਹੇ ਬਾਅਦ ਚ?
ਹਾਂਜੀ ਹਾਂਜੀ, ਮਹਾਰਾਜ ਦੀ ਕਿਰਪਾ ਹੈ ਜੀ।
ਚਲੋ ਸ਼ੁਕਰ ਆ ਜੀ।
ਹਾਂਜੀ।
ਤੇ ਅੱਜ ਬਾਈ ਕਮਲ ਦੋ ਵਹਿੜਾਂ ਤੇ ਇੱਕ ਮੱਝ ਆਪਣੇ ਕੋਲ ਆ ਜੀ।
ਹਾਂਜੀ।
ਠੀਕ ਆ। ਤੇ ਵਹਿੜਾਂ ਵੱਲ ਚੱਲਦੇ ਹਾਂ ਆਪਾਂ, ਪਹਿਲਾਂ ਇਨਫੋਰਮੇਸ਼ਨ ਜਿਹੜੀ ਜਾਣਕਾਰੀ ਵਹਿੜਾਂ ਦੀ ਲੈ ਲਈਏ ਤੁਹਾਡੇ ਤੋਂ।
ਹਾਂਜੀ। ਹਾਂਜੀ।
ਵੀਰ ਸਟਾਰਟਿੰਗ ਤੋਂ ਕਰ ਲਈਏ, ਇਸ ਕਾਲੀ ਵਹਿੜ ਤੋਂ ਕਰ ਲਈਏ। ਸਾਹੀਵਾਲ ਅੰਗ ਦੇ ਵਿੱਚ ਆ ਗਈ ਜੀ।
ਹਾਂਜੀ, ਸਾਹੀਵਾਲ
ਠੀਕ ਆ। ਤੇ ਕੀ ਡਿਟੇਲ ਆ ਵੀਰ, ਸੂਆ ਕਿੰਨਵਾਂ ਤੇ ਕਿੰਨੇ ਕੁ ਦਿਨ ਦੀ ਸੂਈ ਆ?
ਬਾਈ ਯਾਰ ਕੀ ਇਹ ਦੂਜਾ ਸੂਆ ਸੂਈ ਆ।
ਹਾਂਜੀ।
ਹਾਂਜੀ, ਤੇ ਬੌਲਾ ਹੋਊਗਾ 12 ਤੋਂ ਉੱਪਰ ਹੀ ਹੋਊਗਾ।
ਠੀਕ ਆ।
ਹਾਂਜੀ, ਤੇ ਬਾਕੀ ਸੂਈ ਨੂੰ ਅੱਜ ਪੰਜਵਾਂ ਦਿਨ ਆ।
ਠੀਕ ਆ।
ਹਾਂਜੀ, ਬੌਲੇ 'ਚ ਹੀ ਚੱਲਦੀ ਪਈ ਆ।
ਠੀਕ ਆ।
ਬਾਕੀ ਠੰਡੀ ਠੁੰਡੀ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਲੱਤਾਂ ਚੁੱਕੂਗੀ ਜਾਂ ਕੁਛ ਆਖੂਗੀ।
ਹਾਂਜੀ।
ਆਹ ਦੇਖੋ ਸਾਹੀਵਾਲ ਰੰਗ ਦੇ ਵਿੱਚ ਵੀ।
ਠੀਕ ਆ।
ਹਾਂਜੀ।
ਤੇ ਮਗਰ ਬੱਚਾ ਬੱਚਾ ਜੀ।
ਹਾਂਜੀ, ਮਗਰ ਬੱਚਾ ਜੀ।
ਠੀਕ ਆ, ਮਗਰ ਬੱਚਾ। ਤੇ ਅੱਜ ਦੋਸਤੋ ਪੰਜਵੇਂ ਦਿਨ ਦੇ ਵਿੱਚ, ਚੌਥੇ ਪੰਜਵੇਂ ਦਿਨ ਦੇ ਵਿੱਚ। ਤੇ ਦੁੱਧ ਫਿਲਹਾਲ ਬਣ ਗਿਆ ਹੋਵੇਗਾ ਜਾਂ ਬੌਲਾ ਕਿੰਨਾ, 12 ਕੁ ਹੋਵੇਗਾ?
ਹਾਂਜੀ, 12 ਤੋਂ ਉੱਪਰ ਹੀ ਹੋਊਗਾ।
12 ਤੋਂ ਉੱਪਰ ਹੀ ਆ। ਠੀਕ ਆ। ਬਾਕੀ ਕੁਆਲਿਟੀ ਜਿਹੜੀ ਹੈਗੀ ਆ ਦੋਸਤੋ, ਤੁਸੀਂ ਵੇਖ ਕੇ ਚੈੱਕ ਕਰੋ। ਥਣ ਥੁਣ ਚੰਗਾ, ਬਿਲਕੁਲ ਮੁੱਠੀ ਵਾਲਾ ਥਣ ਆ। ਦੇਖੋ ਜੀ। ਠੀਕ ਆ। ਤੇ ਗੈਪ ਅੰਤਰ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਵੀ ਸੀਲ ਸਾਊ ਪੂਰੀ ਆ, ਵੀ ਜਿਵੇਂ ਮਰਜ਼ੀ ਹੱਥ ਲਾਈ ਜਾਓ, ਕੋਈ ਬੰਗਾ ਜਾਂ ਰੱਸੀ ਨਿਆਣਾ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਗੀ।
ਬੱਚਾ ਨਾੜੂ ਤੇ ਆ।
ਬੱਚਾ ਨਾੜੂ ਤੇ ਹੈਗਾ ਨਾਲ, ਉਹ ਦਿਖਾਓ ਜੀ। ਆ ਕਰੋ ਚੈੱਕ।
ਠੀਕ ਆ। ਵੱਛਾ ਹੈਗਾ ਪਿੱਛੇ, ਬਿਲਕੁਲ ਜਾਤ ਵਿੱਚ ਜਿਹੜਾ ਸਾਹੀਵਾਲ ਦਾ ਮਗਰ ਵੱਛਾ ਆ ਗਿਆ, ਠੀਕ ਆ। ਤੇ ਦੁੱਧ ਵੀਰੇ ਕਮਲ ਚਵਾਈ ਚ ਵੀ ਕਿੱਦਾਂ ਵੀਰ ਲੱਗੀ ਇਸ ਬੈਡ ਦੇ?
ਬਾਈ ਬਿਲਕੁਲ ਵਧੀਆ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਹੋਊਗਾ।
ਠੀਕ ਆ।
ਹਾਂਜੀ।
ਐਨ ਮੋਟੀ ਧਾਰ ਵੀ, ਕੋਈ ਪੂਰ ਛੱਟਾ ਨਹੀਂ ਹਨਾ?
ਹਾਂਜੀ, ਕੋਈ ਭੂਰ ਛੱਟਾ ਨਹੀਂ ਹੈਗਾ।
ਠੀਕ ਹੈ ਭਰਾ।
ਹਾਂਜੀ।
ਤੇ ਕਮਲ ਭਾਈ ਲੈ ਦੇ ਡਿਮਾਂਡ ਕਿੰਨੀ ਹੈ ਤੇ ਕਿੱਥੋਂ ਕੁ ਤੱਕ ਜਿਹੜੀ ਛੱਡ ਦਵਾਂਗੇ ਬਾਈ ਬੈਡ?
ਬਾਈ ਡਿਮਾਂਡ ਕਰਨ ਨੂੰ ਤੇ ਭਾਵੇਂ 42,000 ਰੁਪਏ ਕਰ ਲਈਏ, ਜਿਹੜੀ ਹਾਂ ਨਾ ਆ ਆਪਾਂ 38,000 ਦੀ ਦੇ ਦਾਂਗੇ।
ਹਾਂਜੀ। ਠੀਕ ਆ।
ਉਹ 'ਚ ਵੀ ਜੇ ਕੋਈ ਜ਼ਿਆਦਾ ਦੂਰ ਨੇੜੇ ਤੋਂ ਆਉਂਦਾ ਕੋਈ ਭਰਾ, ਵੀਰ ਭਰਾ ਦਾ ਮਾਣ ਤਾਨ ਵੀ ਕਰਨਾ ਪੈਂਦਾ ਵਾ, 500 ਰੁਪਈਆ ਹੋਰ ਛੱਡ ਦਾਂਗੇ।
ਹਾਂਜੀ। ਠੀਕ ਹੈ।
ਹਾਂਜੀ।
ਠੀਕ ਆ, 38,000 ਦੇ ਵਿੱਚੋਂ ਹਨਾ?
ਹਾਂਜੀ।
42,000 ਜਿਹੜਾ ਦੋਸਤੋ ਮੁੱਲ ਆ, ਠੀਕ ਆ, ਡਿਮਾਂਡ ਜਿਹੜੀ 42,000 ਰੁਪਈਆ ਹੈ ਤੇ 38,000 ਦੇ ਵੀਰਾਂ ਦਾ ਵੀ ਆਪਾਂ ਲੈ ਦੇ ਜਿਹੜਾ ਹਾਂ ਨਾ ਹੈ ਤੇ 38,000 ਦੇ ਵਿੱਚੋਂ ਵੀ ਜੇਕਰ ਕੋਈ ਦੂਰ ਨੇੜਿਓਂ ਕੋਈ ਭੈਣ ਭਰਾ ਕੋਈ ਸੱਜਣ ਵੀਰ ਆਉਂਦਾ ਤੇ ਵਿੱਚੋਂ ਮਾਣ ਤਾਨ ਹੋ ਜਾਊਗਾ। ਆਹ ਬੈਕ ਸਾਈਡ ਤੋਂ ਤੁਸੀਂ ਜਿਹੜਾ ਜ਼ਰੂਰ ਥਣ ਦੇਖ ਲਓ, ਠੀਕ ਆ।
ਬਾਕੀ ਦੁੱਧ 15-16 ਕਿਲੋ ਹੱਸ ਕੇ ਕਰੂਗੀ।
ਠੀਕ ਹੈ ਭਰਾ, ਠੀਕ ਆ। ਤੇ ਹੁਣ ਜਿਹੜਾ ਦੋਸਤੋ ਬਿਲਕੁਲ 12 13 12 13 ਦੇ ਦਰਮਿਆਨ ਚੱਲਣ ਡਈ ਆ। ਆਹ ਜਿਹੜਾ ਉਲਟ ਬਹਿਣੀ ਵਾਲੇ ਪਾਸੇ ਤੋਂ ਵੀ ਤੁਸੀਂ ਜ਼ਰੂਰ ਥਣ ਚੈੱਕ ਕਰੋ ਜੀ, ਠੀਕ ਆ। ਤੇ ਵਹਿੜ ਚੰਗੀ ਹੈ, ਆਹ ਫੇਸ ਕੁਆਲਿਟੀ ਜੀ, ਠੀਕ ਆ। ਮੂੰਹ ਮੱਥੇ ਤੋਂ ਤੁਸੀਂ ਜ਼ਰੂਰ ਦੇਖ ਲਓ ਤੇ ਤਾਜ਼ੀ ਸੂਈ ਆ, ਠੀਕ ਆ। ਅੱਗੇ ਲੰਮਾ ਸੀਜ਼ਨ ਹੈਗਾ ਜਿਹੜਾ ਦੋਸਤੋ, ਗਰਮੀ ਭਰ ਦਾ ਸੀਜ਼ਨ ਆ, ਠੀਕ ਆ। ਪੂਰਾ ਸੀਜ਼ਨ ਘੱਟੋ ਘੱਟ ਵੀ ਸਾਲ ਹੀ ਵਹਿੜਾਂ ਦੁੱਧ ਪਿਆ ਜਾਂਦੀਆਂ ਨੇ। ਤੇ ਬਾਕੀ ਕਮਲ ਵੀਰ ਇਹਨੂੰ ਖੋਲ ਕੇ ਤੋਰ ਗਈ ਆ, ਕਰੋ ਚੈੱਕ ਜੀ, ਠੀਕ ਆ। ਇੱਕ ਰੰਗ ਹੈਗੀ ਦੋਸਤੋ, ਇੱਕ ਰੰਗ ਕਾਲੀ ਵਹਿੜ ਆ ਤੇ ਰਾਜੀ ਆ ਬਿਲਕੁਲ, ਠੀਕ ਆ। ਗੁੰਦਮੇ ਪਿੰਡੇ ਦੇ ਵਿੱਚ ਆ ਤੇ ਕੱਦ ਕਾਠੀ ਦੇ ਵੇਲ ਦੀ ਜਿਹੜੀ ਆ ਤੁਸੀਂ ਵੇਖ ਸਕਦੇ ਹੋ, ਵਧੀਆ ਥਣ ਥੁਣ ਚੰਗਾ ਸੋਹਣਾ, ਠੀਕ ਆ। ਬਾਕੀ ਤਸੱਲੀ ਆਪਦੀ ਹੈਗੀ ਆ, ਦੋ ਟਾਈਮ ਦੀ ਕਰ ਲਓ, ਸੌਦੇ ਤੋਂ ਪਹਿਲਾਂ ਤਿੰਨ ਟਾਈਮ ਦੀ ਕਰ ਲਓ।
ਬਾਕੀ ਆ ਧਾਰ ਧਾਰ ਧੂਰ ਬਹੁਤ ਚੈੱਕ ਕਰੋ।
ਹਾਂਜੀ ਹਾਂਜੀ, ਆ ਕਰ ਲਓ ਚੈੱਕ ਜੀ, ਠੀਕ ਹੈ। ਚਾਰੇ ਥਣ ਦਾ ਜਿਹੜਾ ਵਰਾ ਹੈਗਾ ਵੇਖੋ, ਠੀਕ ਹੈ। ਇਸ ਤੋਂ ਜਿਹੜੀ ਬਾਅਦ ਉਹਦਾ ਨੈਕਸਟ ਵੈੜ ਜਿਹੜੀ ਹੈਗੀ ਆ ਜਰਸੀ ਅੰਗ ਦੇ ਵਿੱਚ ਆ, ਜਰਸੀ ਵੈੜ ਆ, ਠੀਕ ਆ। ਤੇ ਕਮਲ ਬਾਈ ਸੂਆ ਕਿੰਨਵਾਂ ਤੇ ਦਿਨ ਇਹਨੂੰ ਕਿੰਨੇ ਹੋ ਗਏ ਆ?
ਬਾਈ ਯਾਰ ਕੀ ਦੂਜਾ ਸੂਆ ਸੂਈ ਆ ਇਹ, ਤੇ ਕੋਈ ਮਹੀਨੇ ਤੋਂ ਮਹੀਨੇ ਕੁ ਦੀ ਸੂਈ ਆ।
ਹਾਂਜੀ,
ਹਾਂਜੀ।
ਮਹੀਨੇ ਕੁ ਦੀ ਸੂਈ ਆ।
ਹਾਂਜੀ।
ਮਗਰ ਬੱਚਾ ਵੱਛੀ?
ਹਾਂਜੀ, ਮਗਰ ਵੱਛੀ।
ਮਗਰ ਵੱਛੀ ਆ ਦੋਸਤੋ, ਬੇਸ਼ੱਕ ਤੁਸੀਂ ਵੇਖ ਲਓ,
ਭਾਵੇਂ ਕੋਈ ਡੇਢ ਮਹੀਨਾ ਗਿਣ ਲੇ, ਭਾਵੇਂ ਮਹੀਨਾ ਗਿਣ ਲੇ।
ਠੀਕ ਆ। ਵੀਰਾਂ ਦਾ ਭਾਵੇਂ ਮਹੀਨਾ ਗਿਣ ਲਓ ਚਾਹੇ ਡੇਢ ਮਹੀਨਾ ਗਿਣ ਲਓ, ਠੀਕ ਆ ਜੀ। ਤੇ ਆਹ ਵੇਖ ਲਓ, ਆਹ ਵੱਛੀ ਹੈਗੀ ਇਸ ਦੇ ਮਗਰ, ਠੀਕ ਆ।
ਠੀਕ ਆ। ਤੇ ਕਮਲ ਬਾਈ, ਵਹਿੜ ਦਾ ਹੁਣ ਦੁੱਧ ਕਿੰਨਾ ਜਿਹੜਾ ਚਵਾ ਦੇਣਾ ਆਪਾਂ?
ਬਾਈ ਇਸ ਟਾਈਮ 12 ਕਿਲੋ ਖੁੱਲ੍ਹਾ ਹੋਊਗਾ, ਪਰ ਆਪਾਂ 10 ਹੀ ਕਵਾਂਗੇ, ਦੁੱਧ 12 ਹੀ ਹੋਊਗਾ।
ਜੀ।
ਹਾਂਜੀ। ਦੁੱਧ, ਹਾਂਜੀ, ਦੁੱਧ 12 ਕਿਲੋ ਹੀ ਆ ਖੁੱਲ੍ਹਾ ਜੀ।
ਪਰ ਆਪਾਂ ਮਤਲਬ ਕਿ 10 ਕਹਿ ਕੇ ਆ ਵੀ, ਹਨਾ? ਠੀਕ ਹੈ।
ਹਾਂਜੀ।
ਟਾਈਮ ਜਿਹੜਾ ਦੋਸਤੋ ਜ਼ਰੂਰ ਨੋਟ ਕਰ ਲਿਓ, ਠੀਕ ਆ। ਹੁਣ ਆਪਾਂ 12:30 ਵਜੇ ਜਿਹੜੀ ਵੀਡੀਓ ਬਣਾ ਰਹੇ ਆ ਤੇ ਉਸ ਅਕੋਰਡਿੰਗ ਤੁਸੀਂ ਜਿਹੜਾ ਹਵਾਨਾ ਵੇਖ ਸਕਦੇ ਹੋ, ਕੋਈ ਆ ਨਾ ਵੀ ਕੋਈ ਟਾਈਮ ਨਹੀਂ ਲੱਗਾ ਜਾਂ ਕੁਝ ਵੀ ਨਹੀਂਗਾ। ਤੇ ਚਵਾਈ ਜਿਹੜੀ ਪ੍ਰੋਪਰ ਵੀਰੇ ਕਿੰਨੇ ਵਜੇ ਮਾਰਨਿੰਗ ਕਿੰਨੇ ਵਜੇ ਕੀਤੀ ਹੈ?
ਬਾਈ ਮਾਰਨਿੰਗ ਅਸੀਂ 6:30 ਵਜੇ ਡੰਗਰ ਚੋਂਦੇ ਆ।
6:30 ਵਜੇ।
ਹਾਂਜੀ।
ਠੀਕ ਆ।
ਹਾਂਜੀ।
ਤੇ ਆਹ ਫੇਸ ਕੁਆਲਿਟੀ ਦੇਖ ਲਓ ਜੀ, ਠੀਕ ਆ। ਆਹ ਮੂੰਹ ਮੱਥਾ ਜੀ, ਆਹ ਥਣ ਥੁਣ ਜੇ, ਮਗਰਲੇ ਥਣ ਥੋੜ੍ਹੇ ਜਿਹੇ ਛੋਟੇ ਰੱਖਦੀ ਨਾ।
ਹਾਂਜੀ, ਮਗਲਾ ਥਣ ਥੋੜ੍ਹਾ ਜਿਹਾ ਛੋਟਾ, ਥੋੜ੍ਹਾ ਮਾਸ ਫੜ ਕੇ ਚੋਣੀ ਪੈਂਦੀ, ਉੱਦਾਂ ਨਹੀਂ ਕੋਈ ਗੱਲ।
ਹਾਂ ਹਾਂ, ਠੀਕ ਆ। ਉੱਪਰੋਂ ਥੋੜ੍ਹਾ ਹਵਾਨੇ ਤੋਂ ਫੜਨਾ ਪੈਂਦਾ ਨਾ, ਮਗਰਲਾ ਥਣ ਜਿਹੜਾ ਛੋਟਾ ਵਿਖਾਉਂਦੀ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਬਾਕੀ ਚਵਾਈ ਇੱਕ ਨੰਬਰ ਆ, ਕੋਈ ਥਣ ਵੱਧ ਘੱਟ ਨਹੀਂ, ਭੂਰ ਛੱਟਾ ਕੋਈ ਨਹੀਂ ਹੋਊਗਾ।
ਠੀਕ ਆ। ਆਹ ਬਾਕੀ ਥਣਾਂ ਦੀ ਤੁਸੀਂ ਵੇਖੋ ਦੋਸਤੋ ਬਹਿਣੀ ਵਾਲੇ ਪਾਸਿਓਂ, ਠੀਕ ਆ। ਆਹ ਕਰੋ ਚੈੱਕ ਜੀ, ਠੀਕ ਹੈ। ਇਹਨੂੰ ਵੀ ਤੋਰੀਏ ਭਰਾ। ਜਰਸੀ ਅੰਗ ਦੇ ਵਿੱਚ ਵਹਿੜ ਆ ਦੋਸਤੋ, ਠੀਕ ਆ। ਤੇ ਡੇਢ ਕੁ ਮਹੀਨਾ ਤੁਸੀਂ ਮੰਨ ਲਓ, ਪਰ ਮਹੀਨਾ ਕੁ ਕਹਿ ਕੇ ਅੱਗੋਂ ਵੀਰ ਨੇ ਚਲੋ ਲੈ ਕੇ ਆਂਦੀ, ਤੁਸੀਂ ਡੇਢ ਮੰਨ ਲਓ, ਇੱਥੇ ਕੁ ਹੋਵੇਗੀ। ਬਾਕੀ ਰਾਜੀ ਆ, ਪੰਜਾਬ ਦੀ ਜਰਸੀ ਆ, ਠੀਕ ਆ। ਤੇ ਅੱਗੇ ਜਿਹੜਾ ਵੀਰ ਖਾਸ ਤੌਰ ਤੇ ਸਾਂਭ ਸੰਭਾਲ ਕਰਕੇ ਅੱਗੇ ਨਵੇਂ ਦੁੱਧ ਵੀ ਕਰਾ ਲਓਗੇ, ਉਹ ਤੁਹਾਡੇ ਤੇ ਆ ਦੋਸਤੋ ਡਿਪੈਂਡ ਅੱਗੇ ਆਉਣ ਵਾਲੇ ਸਮੇਂ 'ਚ, ਠੀਕ ਆ। ਹਜੇ ਕੋਈ ਇੱਦਾਂ ਦਾ ਨਹੀਂ ਹੋਇਆਗਾ ਵੀ AI ਮਤਲਬ ਕਿ ਜਾਂ ਹੀਟ ਕੱਢੀ ਹੋਵੇ, ਅੱਗੇ ਬਣ ਜੂਗੀ ਤਕਰੀਬਨ, ਕਿਉਂਕਿ ਡੇਢ ਤੋਂ 1.75 ਮਹੀਨੇ ਜਾਂ ਡੇਢ ਮਹੀਨੇ ਤੁਸੀਂ ਇਹਦਾ ਮੰਨ ਕੇ ਲੈ ਕੇ ਜਾ ਸਕਦੇ ਹੋ। 10 ਕਿਲੋ ਨੈੱਟ ਜਿਹੜਾ ਆਪਣੇ ਘਰ ਦਾ ਵੀ ਆਪਣੀ ਗਰੰਟੀ ਵਾਲਾ ਹੀ ਹੈਗਾ, ਮੈਂ 10 ਕਿਲੋ ਹੈਗਾ।
ਹਾਂਜੀ ਹਾਂਜੀ ਹਾਂਜੀ, ਗਰੰਟੀ ਭਾਵੇਂ 12 ਦੀ ਵੀ ਦੇ ਦਈਏ, ਪਰ 10 ਕਿਲੋ ਦੀ ਦੁੱਧ ਗਰੰਟੀ ਦਵਾਂ ਪੂਰੀ।
ਠੀਕ ਹੈ ਭਰਾ, ਜਿਹੜਾ ਵੀ ਇੱਥੇ ਵੀ ਕੋਈ ਸੱਜਣ ਆਵੇ ਤੇ ਚੋਹ ਲਵੇ, ਭਾਂਡੇ 'ਚ ਪੈਣਾ ਚਾਹੀਦਾ ਜੀ।
ਹਾਂਜੀ, ਦੁੱਧ 12 ਕਿਲੋ ਹੀ ਆ। ਹਾਂਜੀ, ਚੋ ਲਵੇ। ਹਾਂਜੀ ਹਾਂਜੀ।
ਤੇ ਕਮਲ ਵੀਰੇ ਲੈ ਦੇ ਕੀ ਕਰਦੇ ਇਹਦਾ ਫਿਰ?
ਬਾਈ ਮੁੱਲ ਤੇ ਭਾਵੇਂ ਜਿੱਡੀ ਤੱਕ ਵੀ ਹੈਗੀ ਆ, ਤੇ ਮੁੱਲ ਭਾਵੇਂ 28,000 ਰੁਪਈਆ ਹੀ ਕਰ ਲਈਏ, ਤੇ ਬਾਕੀ ਹਾਂ ਨਾ ਜਿਹੜੀ 26,000 ਦੀ ਦੇ ਦਾਂਗੇ।
ਹਾਂਜੀ ਜੀ,
ਉਹ ਚੋਂ ਵੀ 500 ਛੱਡ ਦਾਂਗੇ ਜੇ ਕੋਈ ਬਾਹਲਾ ਕਰੂ ਵੀਰ ਮੇਰਾ ਕੋਈ।
26,000 ਦੀ ਆ, ਠੀਕ ਆ।
ਹਾਂਜੀ।
28,000 ਆ ਵੈਸੇ ਡਿਮਾਂਡ, ਵੈਸੇ 26,000 ਦੇ ਵਿੱਚੋਂ ਵੀ ਮਾਣ ਹੋ ਜਾਊਗਾ, ਠੀਕ ਹੈ।
ਹਾਂਜੀ ਹਾਂਜੀ।
ਜਿੰਨਾ ਹੋ ਜਾਊਗਾ ਖਿੱਚ ਕੇ ਕਰ ਦਿਓ ਵੀ, ਹਨਾ, ਲਾਸਟ ਤੋਂ ਲਾਸਟ ਵੀ ਖਿੱਚ ਕੇ ਜਿੰਨਾ ਵੀ ਹੋ ਜੇ।
ਹਾਂਜੀ ਹਾਂਜੀ, ਕਰ ਦਾਂਗੇ। ਹਾਂਜੀ।
ਤੇ ਵਹਿੜ ਚੰਗੀ ਹੈ ਦੋਸਤੋ, ਠੀਕ ਆ। ਤੇ 10 ਕਿਲੋ ਦੇ ਤੁਸੀਂ ਬੇਸ਼ੱਕ ਚੁਆਈ ਕਰਕੇ ਲੈ ਜਿਓ, ਤਸੱਲੀ ਤੁਹਾਡੀ ਆ, ਜਿੰਨੀ ਮਰਜ਼ੀ ਤਸੱਲੀ ਕਰ ਲਿਓ, 4 ਟਾਈਮ ਚੋ ਲਿਓ। ਇਸ ਤੋਂ ਬਾਅਦ ਅੱਗੇ ਜਿਹੜੀ ਦੋਸਤੋ ਮੱਝ ਆ, ਹੈਵੀ ਬਾਡੀ weight ਦੀ ਆ, ਭਾਰੇ ਵਜਨ ਵੱਟੇ ਦੀ ਆ, ਠੀਕ ਆ। ਬਾਡੀ ਬਣਤਰ ਚੰਗੀ ਆ, ਹਾਈਟ ਜਿਹੜੀ ਆ ਮੀਡੀਅਮ ਆ। ਦੂਰੋਂ ਨੇੜਿਓਂ ਕਿਸੇ ਵੀਰ ਨੇ ਚੱਲ ਕੇ ਆਉਣਾ, ਜ਼ਰੂਰ ਧਿਆਨ ਦੇ ਵਿੱਚ ਰੱਖ ਸਕਦਾ, ਠੀਕ ਆ। ਤੇ ਮਦਰ ਡੋਲੀ ਦੇ ਵਿੱਚ ਆ ਮੱਝ ਦੀ ਜਿਹੜੀ ਫੇਸ ਦੀ ਕੁਆਲਿਟੀ ਆ, ਇਹ ਚੈੱਕ ਕਰ ਲਓ ਜੀ।
ਠੀਕ ਆ। ਸਿੰਗੀ ਸੁੰਗੀ ਬਿਲਕੁਲ ਬਹੁਤ ਸੋਹਣੀ ਹੈ, ਛੋਟੀ ਜਿਹੀ ਸਿੰਗੀ ਆ ਤੇ ਤਕਰੀਬਨ ਭਾਰੀ ਆ, ਪੂਰੀ ਭਾਰੀ ਕਹਿ ਲਈਏ ਆਪਾਂ, ਮੱਝ ਭਾਰੀ ਆ। ਕੱਦ ਬਿਲਕੁਲ ਜਿਹੜਾ ਮੀਡੀਅਮ ਹੈਗਾ, ਠੀਕ ਆ, ਮੀਡੀਅਮ ਹਾਈਟ ਆ ਤੇ ਹਜੇ ਬਣਦੀ ਥਣ ਦੀ ਪਈ ਆ। ਮੈਨੂੰ ਲੱਗਦਾ ਸਮਾਂ ਕਾਫੀ ਹਜੇ ਲੈ ਜੂਗੀ, ਘੱਟੋ ਘੱਟ ਵੀ 2 ਹਫ਼ਤੇ ਵੀ ਲੈ ਕੇ ਜਾ ਸਕਦੀ ਆ।
ਹਾਂਜੀ, 15 ਦਿਨ ਲੈ ਜੂਗੀ।
15 ਦਿਨ ਲੈ ਜੂ ਹਨਾ ਵੀਰ ਕਮਲ?
15 ਦਿਨ ਲੈ ਜੂ, ਹਾਂਜੀ।
ਤੇ ਸੂਆ ਵੀਰ ਕਿੰਨਵਾਂ ਦੱਸਿਆ ਸੀ ਆਪਾਂ ਨੂੰ?
ਐਤਕੀ ਨੇ ਤੀਜੇ ਸੂਏ ਸੂਣਾ ਤੇ ਪਿੰਡੋਂ ਲਈ ਆਪਾਂ ਆਪਦੇ।
ਆਪਣੇ ਆਪ ਦੇ ਪਿੰਡੋਂ ਇੱਥੋਂ ਹੀ ਲਈ ਆ, ਲਖਣੇ ਤੋਂ ਹਨਾ, ਲਖਣੇ ਤੋਂ ਹੀ।
ਹਾਂਜੀ, ਲਾਗੋਂ ਲਈ ਆ। ਹਾਂਜੀ, ਘਰ ਦੇ ਲਾਗੋਂ ਲਈ ਆਪਾਂ।
ਠੀਕ ਆ। ਤੇ ਕੀ ਇਹਦਾ ਕੋਈ ਹਿਸਾਬ ਕਿਤਾਬ, ਕੋਈ ਦੁੱਧ ਦੁੱਧ ਕਿੰਨਾ ਕੁ ਚਵਾ ਦੂ?
ਹਾਂਜੀ। ਬਾਈ ਪਿਛਲੇ ਸੂਏ ਦੁੱਧ 12 ਤੋਂ 13 ਲੀਟਰ ਇਹਨੇ ਚਵਾਇਆ ਹੋਇਆ ਵਾ।
ਠੀਕ ਆ।
ਹਾਂਜੀ, ਇੱਥੋਂ ਲਾਗੋਂ ਲਈ, ਇਹਨਾਂ ਗਰੰਟੀ ਦਿੱਤੀ ਦੁੱਧ ਦੀ ਆਪਾਂ, ਪਰ ਆਪਾਂ ਗਰੰਟੀ ਨਹੀਂ ਕਿਸੇ ਨੂੰ ਦਿੰਦੇ ਕਿਉਂਕਿ ਦੁੱਧ ਪਾਏ ਦਾ।
ਹਾਂਜੀ ਬਿਲਕੁਲ।
ਹਾਂਜੀ।
ਤੇ ਥਣਾ ਥੁਣਾ ਦੀ ਵੀਰੇ ਚਿੱਪ ਕੇ ਬਿਲਕੁਲ ਓਕੇ।
ਹਾਂਜੀ, ਉਹ ਆਪਾਂ ਚਿਪ ਕੇ ਲਿਆਂਦੀ, ਉਹ ਨਹੀਂ ਕੋਈ ਚੱਕਰ, ਥਣਾਂ ਦੀ ਗਰੰਟੀ ਦਵਾਂਗੇ।
ਠੀਕ ਆ।
ਹਾਂਜੀ।
ਭਾਰ ਦੀ ਪਿੱਛੇ ਦੀ ਥਣਾ ਦੀ ਪੂਰੀ ਹੈ, ਥਣਾ ਦੀ ਜਿਹੜੀ ਦੋਸਤੋ ਵੀਰਾਂ ਦਾ ਪੂਰੀ ਗਾਰੰਟੀ ਦੇਵਾਂਗੇ ਵੀ ਥਣਾ ਦੀ ਤੇ ਭਾਰ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਗੀ।
ਕੋਈ ਹਾਂਜੀ।
ਬਾਕੀ ਦੁੱਧ ਜਿਹੜਾ ਦੋਸਤੋ ਸੇਵਾ ਦਾ ਹੁੰਦਾ ਤੇ ਭਾਰੀ ਬਾਡੀ ਬਣਤਰ ਦੀ ਵੇਖੋਗੇ ਤੇ ਹਾਈਟ ਮੀਡੀਅਮ ਆ, ਭਾਰਾ ਵਜਨ ਆ, ਢਿੱਡ ਢੁੱਡ ਵੇਖੋਗੇ, ਸਰੀਰ ਵੇਖੋਗੇ ਤਾਂ ਪੂਰੀ ਭਾਰੀ ਆ ਮੱਝ। ਆਹ ਵੇਖੋ, ਦੂਰੋਂ ਵਿਖਾ ਦਿੰਦਾ ਮੈਂ, ਆਹ ਕਰੋ ਚੈੱਕ। ਠੀਕ ਆ, ਐਨ ਭਾਰੀ ਆ, ਵਜਨ ਵਾਲੀ ਪੂਰੀ ਮੱਝ ਆ। ਆਹ ਥਣ ਦੇਖੋ ਜੀ, ਠੀਕ ਆ, ਆਹ ਕਰੋ ਚੈੱਕ ਜੀ। ਠੀਕ ਆ, ਹਜੇ ਬਣਾ ਥਣਾ ਜਿਹੜਾ ਬਿਲਕੁਲ ਤੁਸੀਂ ਦੇਖ ਸਕਦੇ ਹੋ, ਹਜੇ ਬਣਾਈ ਆਉਂਦੀ ਹੈ। ਠੀਕ ਆ, ਆਹ ਅੱਗੋਂ ਵੇਖੋ, ਆਹ ਬਹਿਣੀ ਵਾਲੇ ਪਾਸੇ ਤੋਂ। ਠੀਕ ਆ, ਤੇ ਬਿਲਕੁਲ ਇੱਕ ਰੰਗ ਆ। ਠੀਕ ਆ, ਤੇ ਖੁੱਲ੍ਹ ਕੇ ਵੀਰ ਇਹਨੂੰ ਵੀ ਦਿਖਾਈਏ। ਲਓ ਵੀ ਦੋਸਤੋ ਕਰੋ ਚੈੱਕ, ਹੈਵੀ ਬਾਡੀ weight ਆ ਦੋਸਤੋ, ਭਾਰਾ ਸਰੀਰ ਜਿਹੜੀ ਬਣਤਰ ਆ, ਢਾਂਚਾ ਸਰੀਰਕ ਢਾਂਚਾ ਤੁਹਾਡੇ ਸਾਹਮਣੇ ਆ। ਭਾਰੀ ਵਜਨ ਵਾਲੀ ਜਿਹੜੀ ਮੱਝ ਆ, ਹਜੇ 15 ਦਿਨ ਲੈ ਜੂਗੀ। ਠੀਕ ਹੈ, ਇੱਕ ਵਾਰੀ ਫੇਰ ਆਪਾਂ ਜਿਹੜਾ ਕਨਫਰਮ ਕਰਾ ਦਿੰਦੇ, 15 ਕੁ ਦਿਨ ਦਾ ਸਮਾਂ ਲੈ ਜੂ ਘੱਟੋ ਘੱਟ। ਬਾਕੀ ਭਾਰ ਪਿੱਛੇ ਦੀ ਥਣਾਂ ਦੀ ਉਹ ਵੀਰਾਂ ਦਾ ਵੀ ਇਹਨਾਂ ਚੀਜ਼ਾਂ ਦੀ ਗਰੰਟੀ ਆ। ਬਾਕੀ ਅੱਗੇ ਜਿਹੜਾ ਦੁੱਧ ਆ ਦੋਸਤੋ ਸੇਵਾ ਦਾ ਹੁੰਦਾ, ਉਹਦੀ ਕੋਈ ਗਰੰਟੀ ਨਹੀਂ ਹੁੰਦੀ ਗੀ, ਕਿਉਂਕਿ ਅੱਜ ਜੇਕਰ ਆਪਾਂ ਘਰੇ 10 ਲੀਟਰ ਚੋਂਦੇ ਹਾਂ ਤੇ ਹੋ ਸਕਦਾ ਵੀ ਅੱਗੇ ਕਿੱਲੇ 'ਤੇ ਜਾ ਕੇ ਉਹ 7 ਲੀਟਰ ਜਾਂ 6 ਲੀਟਰ 'ਤੇ ਆ ਜਾਏ, ਕਿਉਂਕਿ ਸੇਵਾ ਜਿਹੜੀ ਹੈ ਆਪੋ ਆਪਣੀ ਹੁੰਦੀ ਹੈ, ਕਿਸੇ ਨੇ ਵੰਡ ਵੱਧ ਪਾਤਾ ਘੱਟ ਪਾਤਾ, ਉਹ ਗੱਲ ਜਿਹੜੀ ਹੈ ਵੱਖਰਾ ਮੈਟਰ ਹੈਗਾ। ਤੇ ਕਮਲ ਭਰਾ ਆ ਜਾਓ, ਇੱਕ ਮੁੱਲ ਵੀ ਇਹਦਾ ਨਾ ਆਪਾਂ ਜ਼ਰੂਰ ਸਾਂਝਾ ਕਰ ਦਈਏ ਜੀ।
ਹਾਂਜੀ।
ਕਿੰਨਾ ਕੁ ਵੀਰੇ ਡਿਮਾਂਡ ਆ?
ਮੁੱਲ ਵੀਰੇ ਤਾਂ 72,000 ਰੁਪਏ ਕਰਾਂਗੇ।
72,000।
ਹਾਂਜੀ।
ਠੀਕ ਆ, ਕੋਈ ਕਰ ਲਈਏ ਘੱਟ ਵੱਧ ਹੋਰ ਥੋੜ੍ਹਾ ਬਹੁਤਾ ਹੋ ਜਾਊਗਾ।
ਹਾਂਜੀ। ਮੁੱਲ ਵੀਰੇ ਹਾਂ ਨਾ ਫਿਰ 68,000 ਦੀ ਦੇ ਦਾਂਗੇ।
68,000 ਦੀ ਹੈ, ਵੈਸੇ ਡਿਮਾਂਡ 72 ਕਰਤੀ ਹੈ, 68,000 ਹਾਂ ਨਾ ਹੈ।
ਹਾਂਜੀ। ਹਾਂਜੀ। ਹਾਂਜੀ, ਹੋਰ ਹਜ਼ਾਰ ਛੱਡ ਦਾਂਗੇ ਵਿੱਚ ਜੇ ਕੋਈ ਜ਼ਿਆਦਾ ਬਾਹਲਾ ਵੀਰ ਕਰੂ ਜੇ ਕੋਈ।
ਠੀਕ ਆ, ਠੀਕ ਆ, 68,000 ਦੇ ਵਿੱਚੋਂ ਵੀਰਾਂ ਦਾ ਵੀ 1000 ਚਲੋ ਹੋਰ ਵੀ ਛੱਡ ਦਾਂਗੇ, 1500 ਦਾ ਮਾਣ ਤਾਨ ਹੋਰ ਕਰ ਦਾਂਗੇ। ਬਾਕੀ ਤੁਸੀਂ ਆਣ ਕੇ ਦੋਸਤੋ ਵੇਖ ਲੈਣੀ ਮੱਝ, ਤਸੱਲੀ ਤੁਸੀਂ ਕਰ ਲੈਣੀ ਆ, ਤਿੱਪ ਕੇ ਕਰ ਲਓ, ਠੀਕ ਆ, ਤਸੱਲੀ ਕਰ ਲਓ ਚੌਂ ਥਣਾਂ ਦੀ। ਬਾਕੀ ਲੜ ਲੁੜ ਤੁਸੀਂ ਵੇਖ ਰਹੇ ਹੋ, ਹਜੇ ਬੰਨੀ ਥੰਨੀ ਸ਼ੁਰੂ ਹੋਈ ਆ, ਹਜੇ ਤਕਰੀਬਨ ਜਿਹੜੀਆਂ ਮੱਝਾਂ ਬਿਲਕੁਲ ਲਾਗੇ ਜੇ ਹਫ਼ਤਾ ਰਹਿੰਦੀਆਂ ਘੱਟੋ ਘੱਟ, ਇੱਕੇ ਦਮ ਜਿਹੜਾ ਬੰਨਣਾ ਸ਼ੁਰੂ ਹੋ ਜਾਂਦੀਆਂ। ਤੇ ਆਹ ਕਰੋ ਚੈੱਕ, ਠੀਕ ਆ। ਲੇਵਾ ਲੂਆ ਪੂਰਾ ਵਿਖਾਉਂਦੀ ਏ ਤੇ ਜਿੰਨੀ ਕੁ ਦੋਸਤੋ ਅੱਗੇ ਨੂੰ ਉਨੀ ਕੁ ਪਿੱਛੇ ਨੂੰ ਬਣੂਗੀ, ਜਿਸ ਹਿਸਾਬ ਨਾਲ ਬਿਲਕੁਲ ਹਵਾਨੇ ਦਾ ਲੜ ਲੁੜ ਤੁਸੀਂ ਵੇਖ ਲਓ ਕਿੱਡੇ ਆ, ਵੇਖੋ ਆਹ ਕਰੋ ਚੈੱਕ ਜੀ, ਠੀਕ ਆ।
ਲੜ ਲੁੜ ਬਹੁਤ ਹੈ ਜੀ।
ਹਜੇ ਸੂੰਦੀ ਘੱਟੋ ਘੱਟ 15 ਦਿਨ ਨਹੀਂ, ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ।
ਹਾਂਜੀ, 15 ਦਿਨ ਹੀ ਹੋ ਗਏ।
ਤੇ ਇੱਕ ਵਾਰੀ ਸਿੰਗੀ ਸੁੰਗੀ ਫੇਸ ਦੀ ਕੁਆਲਿਟੀ ਇੱਕ ਵਾਰੀ ਫੇਰ ਦੇਖ ਲਓ ਜੀ, ਠੀਕ ਆ। ਬਿਲਕੁਲ ਛੋਟਾ ਜਿਹਾ ਰਿੰਗ ਸਿੰਗ ਆ, ਨਿੱਕਾ ਜਿਹਾ। ਤੇ ਕਮਲ ਬਾਈ, ਸੰਪਰਕ ਨੰਬਰ ਆਪਣੇ ਭਰਾ ਜ਼ਰੂਰ ਦੱਸ ਦਈਏ।
77101 18871।
ਹਾਂਜੀ, ਠੀਕ ਹੈ ਭਰਾ।
ਹਾਂਜੀ।
ਸੋ ਦੋਸਤੋ, ਇਹ ਸਨ ਵੀਰ ਕਮਲ, ਪਿੰਡ ਲਖਣਾ ਤੁਸੀਂ ਪਹੁੰਚ ਕਰਨੀ ਹੈਗੀ ਆ ਤੇ ਸ਼ਬਾਜਪੁਰ ਤੋਂ ਵੀ ਤੁਸੀਂ ਆ ਸਕਦੇ ਹੋ, ਕਮਾਲਪੁਰਾ ਪਿੰਡ ਬਿਲਕੁਲ ਲਾਗੇ ਹੈਗਾ, ਠੀਕ ਆ।
ਗਲਾਲੀਪੁਰ।
ਤੇ ਗਲਾਲੀਪੁਰ ਪਿੰਡ ਜਿਹੜਾ ਵੀਰ ਬਹੁਤੇ ਜਾਣਦੇ ਨਾਲ, ਇੱਕ ਬੰਨੇ ਇੱਧਰ ਸੁਰਵਿੰਡ ਆ ਜਾਂਦਾ, ਘੁਰਕਵਿੰਡ ਪਿੰਡ ਆ ਜਾਂਦੇ ਆ। ਇਹ ਪਿੰਡ ਤੁਸੀਂ ਲਖਣੇ ਪਿੰਡ ਖਾਸ ਤੌਰ ਤੇ ਪਹੁੰਚ ਕਰਨੀ ਆ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।